ਵੇਖੋ ਜੀ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਮੈਂ ਡਾਕਟਰ ਕਰਨਜੀਤ ਸਿੰਘ, ਮੁੱਖ ਖੇਤੀਬਾੜੀ ਅਫਸਰ। ਕਿਸਾਨ ਭਰਾਵੋ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਜਿਪਸਮ ਹੈਗਾ, ਇਹ ਸਾਡਾ ਇੱਕ ਤਾਂ ਹੈਗਾ ਵੀ ਜੇ ਸਾਡੇ ਪਾਣੀ ਮਾੜੇ ਆ ਤੇ ਉਹਦੇ 'ਚ ਉਹਨੂੰ ਪਾਣੀ ਮਾੜਾ ਸਾਡੀ ਜ਼ਮੀਨ ਖਰਾਬ ਕਰਦਾ, ਅਤੇ ਜੇਕਰ ਪਾਣੀ ਮਾੜਾ ਉਹ ਕਾਲਾ ਸ਼ੋਰਾ ਕੱਢਦਾ ਤਾਂ ਫਿਰ ਅਸੀਂ ਉਹਨੂੰ ਜਿਪਸਮ ਪਾ ਕੇ ਉਸ ਜ਼ਮੀਨ ਦਾ ਜਿਹੜਾ ਕਾਲਾ ਸ਼ੋਰੇ ਦਾ ਜਿਹੜਾ ਮਾੜਾ ਅਸਰ ਆ, ਉਹ ਜਿਪਸਮ ਨਾਲ ਠੀਕ ਕਰ ਸਕਦੇ ਹਾਂ। ਦੂਜਾ ਹੈਗਾ ਵੀ ਜਿਪਸਮ ਦੇ ਵਿੱਚ ਦੋ ਤੱਤ ਵੀ ਮਿਲਦੇ ਆ, ਇੱਕ ਕੈਲਸ਼ੀਅਮ ਹੁੰਦਾ ਅਤੇ ਇੱਕ ਸਲਫੇਟ ਸਲਫਰ ਹੁੰਦਾ। ਤੱਤ ਆ ਜਿਹੜੇ ਜਿਹੜੇ ਕਿ ਸਤਾਰਾਂ ਤੱਤ ਲੋੜੀਂਦੇ ਆ ਫਸਲਾਂ ਲਈ, ਉਹਨਾਂ 'ਚੋਂ ਦੋ ਮੇਨ ਤੱਤ ਹੈਗੇ ਆ ਕੈਲਸ਼ੀਅਮ ਅਤੇ ਸਲਫਰ, ਉਹਦੀ ਘਾਟ ਵੀ ਪੂਰੀ ਹੁੰਦੀ ਆ। ਬਾਕੀ ਜਿਹੜੇ ਮਾੜੇ ਪਾਣੀ ਦੇ ਅਸਰ ਆ ਜ਼ਮੀਨ ਦੇ ਵਿੱਚ, ਉਹ ਵੀ ਖਤਮ ਹੁੰਦੇ ਆ। ਅਤੇ ਵੇਖੋ, ਜਿਪਸਮ ਸਾਡੇ ਕੋਲੇ ਹਰ ਸਾਲ ਸਬਸਿਡੀ 'ਤੇ ਆਉਂਦੀ ਹੈ ਕਿਸਾਨ ਭਰਾਵੋ। ਇਸ ਸਾਲ ਵੀ ਤੁਹਾਨੂੰ ਅਸੀਂ ਸਾਡੇ YouTube channel ਵੱਲੋਂ ਜਾਂ ਖਬਰਾਂ ਦੇ ਰਾਹੀਂ ਜਾਂ ਐਡਵਰਟਾਈਜ਼ਮੈਂਟ ਅਖਬਾਰਾਂ ਦੇ ਵਿੱਚ ਜਾਂ ਅਸੀਂ WhatsApp ਗਰੁੱਪਾਂ ਦੇ ਵਿੱਚ ਪਾਇਆ ਸੀ ਵੀ ਸਾਡੇ ਕੋਲੇ ਸਬਸਿਡੀ 'ਤੇ ਜਿਪਸਮ ਆਈ ਹੋਈ ਆ। ਦੋ ਸੌ ਪੰਜ ਰੁਪਏ ਦਾ ਪੰਜਾਹ ਕਿੱਲੋ ਦਾ ਗੱਟਾ ਜਿਹੜਾ ਕਿ ਅਸੀਂ ਕਿਸਾਨ ਭਰਾਵਾਂ ਨੂੰ ਦਿੱਤਾ, ਅਤੇ ਉਹ ਪਾਉਣੀ ਉਹਨਾਂ ਜ਼ਿਮੀਂਦਾਰਾਂ ਨੇ ਆ ਜਿਨ੍ਹਾਂ ਨੂੰ ਪਹਿਲੋਂ ਪਾਣੀ ਟੈਸਟ ਕਰਾਇਆ ਹੋਵੇ ਅਤੇ ਪਾਣੀ ਦੇ ਮੁਤਾਬਕ ਸਾਡੀ ਲੈਬਾਰਟਰੀ ਨੇ ਸਿਫਾਰਸ਼ ਕੀਤੀ ਹੋਵੇ ਵੀ ਇਹਦੇ ਜ਼ਮੀਨ 'ਚ ਜਿਪਸਮ ਦੀ ਲੋੜ ਹੈਗੀ ਆ, ਫਿਰ ਅਸੀਂ ਪਾਉਣੇ ਆ। ਜੇਕਰ ਸਿਫਾਰਸ਼ ਅਸੀਂ ਨਹੀਂ ਕਰਦੇ, ਫਿਰ ਅਸੀਂ ਜਿਪਸਮ ਜ਼ਮੀਨ 'ਚ ਨਹੀਂ ਪਾਉਂਦੇ।
ਅੱਛਾ ਸਰ, ਇਹ ਆਮ ਤੌਰ 'ਤੇ ਮਤਲਬ ਜਿਵੇਂ ਆਪਣੇ ਮਾਲਵੇ ਦੀ ਗੱਲ ਕਰੀਏ ਹੈ ਨਾ, ਤੁਸੀਂ ਹੋਰ ਜਗ੍ਹਾ 'ਤੇ ਵੀ ਡਿਊਟੀ ਬਖੂਬੀ ਕਰਕੇ ਆਏ ਹੋ, ਮਤਲਬ ਕਿਹੜੀ ਜ਼ਮੀਨ ਤੁਹਾਨੂੰ ਲੱਗਦੀ ਹੈ ਵੀ ਮਤਲਬ ਆਪਣੇ ਇਲਾਕੇ ਦੀ ਵੀ ਕਿਹੜੀ ਜ਼ਿਆਦਾ ਮੰਗਦੀ ਹੈਗੀ ਹੈ, ਜਾਂ ਟੈਸਟ ਕਰਵਾ ਕੇ ਪਤਾ ਲੱਗਦਾ?
ਵੇਖੋ, ਜਿਹੜਾ ਪਾਣੀ ਦੇ ਟੈਸਟ ਦੇ ਆਧਾਰ 'ਤੇ, ਕਿਉਂਕਿ ਇਹਦੇ ਨਾਲ ਅਸੀਂ ਸੋਧ ਕਰਨੀ ਆ। ਜੇਕਰ ਪਾਣੀ ਮਾੜਾ ਹੈਗਾ, ਕਾਲਾ ਸ਼ੋਰਾ ਕੱਢਦਾ, ਫਿਰ ਅਸੀਂ ਜਿਪਸਮ ਪਾਉਣੇ ਆ, ਅਤੇ ਜਿਪਸਮ ਕਿੰਨੀ ਪਾਉਣੀ ਆ ਉਹ ਵੀ ਪਾਣੀ ਕਿੰਨਾ ਮਾੜਾ ਸਾਡੀ ਜ਼ਮੀਨ 'ਚ ਲੱਗ ਰਿਹਾ ਉਸ ਮੁਤਾਬਕ ਆ। ਅਸੀਂ ਪੰਜ ਗੱਟੇ ਵੀ ਸਿਫਾਰਸ਼ ਕਰ ਸਕਦੇ ਹਾਂ, ਦਸ ਵੀ ਕਰ ਸਕਦੇ ਹਾਂ ਪ੍ਰਤੀ ਏਕੜ। ਅਤੇ ਜੇਕਰ ਅਸੀਂ ਕੈਲਸ਼ੀਅਮ ਜਾਂ ਸਲਫਰ ਦੀ ਘਾਟ ਲਈ ਪਾਉਣੀ ਆ, ਫਿਰ ਤਾਂ ਤਕਰੀਬਨ ਦੋ ਜਾਂ ਤਿੰਨ ਬੈਗ ਪਾਉਣੇ ਆ, ਜਿਹੜੀ ਕਿ ਖਾਸ ਤੌਰ 'ਤੇ ਸਰ੍ਹੋਂ ਦੇ ਵਿੱਚ ਪਾਉਣੇ ਆ, ਸਰ੍ਹੋਂ ਦੀ ਫਸਲ 'ਚ, ਕਿਉਂਕਿ ਤੇਲ ਦੇ ਲਈ ਸਲਫਰ ਜੇਕਰ ਹੋਊਗੀ ਤਾਂ ਉਹਦੇ ਵਿੱਚ ਤੇਲ ਦੀ ਕੁਆਲਿਟੀ ਵਧੀਆ ਬਣਦੀ ਆ, ਉਹਦੀ ਕੁਆਂਟਿਟੀ ਮਾਤਰਾ ਵੀ ਵੱਧ ਜਾਂਦੀ ਹੈਗੀ ਆ। ਬਾਕੀ ਬਾਕੀ ਟੈਸਟ ਦੇ ਮੁਤਾਬਕ ਹੀ ਕਿਸਾਨ ਭਰਾ ਪਾਓਗੇ ਤਾਂ ਫਿਰ ਹੀ ਉਹਦਾ ਸਹੀ ਰਿਜ਼ਲਟ ਮਿਲਣਗੇ, ਨਹੀਂ ਤਾਂ ਕਈ ਵਾਰੀ ਸਾਡੀ ਜ਼ਮੀਨ ਦਾ ਨੁਕਸਾਨ ਵੀ ਹੋ ਜਾਂਦਾ।
ਠੀਕ ਹੈ। ਇਹਦੇ ਇਹਦੇ ਪਾਉਣ ਦੇ ਜਿਵੇਂ ਲਾਭ ਆਪਾਂ ਕਹੀਏ, ਮਤਲਬ ਜਿਹੜੀ ਜ਼ਮੀ ਘਾਟਾਂ ਸੀਗੀਆਂ, ਉਹ ਕਿੰਨੇ ਸਮੇਂ ਬਾਅਦ ਸਰ ਰਿਕਵਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਮਤਲਬ ਜਦੋਂ ਇਹਨੂੰ ਯੂਜ਼?
ਵੇਖੋ, ਜਿਹੜੀ ਵੀ ਚੀਜ਼ ਆ, ਜਦੋਂ ਜਿਹੜੇ ਮਾੜੇ ਤੱਤ ਹੈਗੇ ਆ, ਜਦੋਂ ਉਹ ਨਿਊਟਰਲਾਈਜ਼ ਖਤਮ ਹੋ ਜਾਣ, ਕਿਉਂਕਿ ਰਿਐਕਸ਼ਨ ਦੇ ਵਿੱਚ ਜਦੋਂ ਖਤਮ ਹੋ ਜਾਣ ਤੇ ਉਸ ਤੋਂ ਬਾਅਦ ਹੀ ਸਾਡੀ ਜਿਹੜੀ ਜ਼ਮੀਨ ਆ ਉਹ ਖੁੱਲ੍ਹ ਜਾਂਦੀ ਆ। ਉਹ ਫਿਰ ਫਸਲਾਂ ਦੇਣ ਦੇ ਫਸਲਾਂ ਨੂੰ ਵਿੱਚ ਜਦੋਂ ਆਪਾਂ ਬਿਜਾਈ ਕਰਾਂਗੇ ਕਿਸੇ ਬੀਜ ਦੀ, ਉਹਦੀ ਸਹੀ ਵਾਧਾ ਹੁੰਦਾ, ਸਹੀ ਉਹ ਫਸਲ ਹੋ ਜਾਂਦੀ ਆ।
ਨਾ ਜਲ ਬਹੁਤ ਜਲਦੀ, ਕਿਉਂਕਿ ਕੈਮੀਕਲ ਰਿਐਕਸ਼ਨ, ਰਸਾਇਣਿਕ ਰਿਐਕਸ਼ਨ ਹੀ ਹੋਣੇ ਆ ਉਹਦੇ 'ਚ, ਅਤੇ ਬਹੁਤ ਕੈਮੀਕਲ ਰਿਐਕਸ਼ਨ ਦੇ ਨਾਲ ਹੀ ਉਹ ਜਿਹੜੀਆਂ ਚੀਜ਼ਾਂ ਜਲਦੀ ਠੀਕ ਹੋ ਜਾਂਦੀਆਂ ਅਤੇ ਜਿਹੜੀਆਂ ਜ਼ਮੀਨ ਸਾਡੀ ਫਸਲਾਂ ਦੇਣ ਦੇ ਕਾਬਲ ਹੋ ਜਾਂਦੀ ਹੈਗੀ ਆ। ਪਰ ਕਿਸਾਨ ਭਰਾਵੋ, ਸਾਡੇ ਕੋਲ ਜਿਪਸਮ ਆਉਂਦੀ ਆ, ਜੇਕਰ ਤੁਹਾਨੂੰ ਚਾਹੀਦੀ ਹੋਵੇ ਮਿੱਟੀ ਟੈਸਟ ਕਰਨ ਦੇ ਜਾਂ ਪਾਣੀ ਟੈਸਟ ਕਰਨ ਦੇ ਆਧਾਰ 'ਤੇ, ਤੇ ਤੁਸੀਂ ਪਹਿਲੋਂ ਨੋਟ ਕਰਵਾ ਸਕਦੇ ਹੋ ਸਾਨੂੰ, ਤਾਂ ਕਿ ਅਸੀਂ ਤੁਹਾਡੇ ਲਈ ਜਿਹੜੀ ਆ ਸਬਸਿਡੀ ਵਾਲੀ ਜਿਪਸਮ, ਜਿਹੜਾ ਕਿ ਦੋ ਸੌ ਪੰਜ ਰੁਪਏ ਦਾ ਗੱਟਾ ਸਾਡੇ ਕੋਲ ਮਿਲਦਾ, ਪਰ ਜਿਹੜੀ ਸੁਸਾਇਟੀਆਂ ਦੇ ਵਿੱਚ ਆ ਜਿਪਸਮ, ਉਹ ਵੀ ਉਸੇ ਤਰ੍ਹਾਂ ਹੀ ਆ, ਉਹਨਾਂ ਦਾ ਰੇਟ ਸਾਢੇ ਸੱਤ ਸੌ ਰੁਪਈਆ ਜਾਂ ਨੌ ਸੌ ਤੀਹ ਰੁਪਏ ਤੱਕ ਵੀ ਗੱਟਾ ਹੈਗਾ, ਪਰ ਉਹਦੇ 'ਚ ਕੋਈ ਫਰਕ ਨਹੀਂ ਹੈਗਾ। ਇਸ ਕਰਕੇ ਕਿਸਾਨ ਭਰਾਵੋ, ਜੇਕਰ ਤੁਸੀਂ ਪੈਸੇ ਦੀ ਬੱਚਤ ਕਰਨਾ ਚਾਹੁੰਦੇ ਹੋ ਤੇ ਫਿਰ ਸਹੀ ਆ ਵੀ ਸਾਨੂੰ ਨੋਟ ਕਰਾਓ, ਤਾਂ ਕਿ ਅਸੀਂ ਸਬਸਿਡੀ ਵਾਲੀ ਜਿਪਸਮ ਤੁਹਾਨੂੰ ਦੇਈਏ।
ਠੀਕ।